ਅੱਜ ਅਸੀਂ ਪਹੁੰਚੇ ਹਾਂ municipal corporation moga ਦੇ ਦਫ਼ਤਰ ਵਿਖੇ, ਜਿੱਥੇ ਅ, ਕਰੋੜਾਂ ਰੁਪਏ ਦੀਆਂ ਇਹ ਗੱਡੀਆਂ ਜੋ ਕਿ ਕਬਾੜ ਬਣਦੀਆਂ ਜਾ ਰਹੀਆਂ। ਪਿਛਲੇ ਕਾਫੀ ਸਮੇਂ ਤੋਂ ਇਹ ਗੱਡੀਆਂ ਜਿਹੜੀਆਂ municipal corporation moga ਵੱਲੋਂ ਖਰੀਦੀਆਂ ਗਈਆਂ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਬਜਟ ਭੇਜਿਆ ਗਿਆ ਸੀ ਸਵੱਛ ਭਾਰਤ ਅਭਿਆਨ ਦੇ ਤਹਿਤ, ਅ, ਸ਼ਹਿਰ ਦੇ ਵਿੱਚੋਂ ਜਿਹੜਾ ਘਰਾਂ ਦੇ ਵਿੱਚੋਂ ਕੂੜਾ ਸੈਗਰੀਗੇਟ ਕਰਕੇ, ਅਲੱਗ-ਅਲੱਗ ਕਰਕੇ ਜਿਹੜਾ ਉਹਨੂੰ ਇਕੱਠਾ ਕੀਤਾ ਜਾਂਦਾ ਹੈ, ਗਿੱਲਾ ਕੂੜਾ, ਸੁੱਕਾ ਕੂੜਾ, ਸੋ ਉਹਨੂੰ ਅਲੱਗ-ਅਲੱਗ ਕਰਕੇ ਜਿਹੜਾ ਇਹਦੇ ਵਿੱਚ ਡੰਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਹਨੂੰ ਡੰਪਿੰਗ ਸਟੇਸ਼ਨ ਤੇ ਜਿਹੜਾ ਛੱਡਿਆ ਜਾਣਾ ਸੀ। ਪਰ ਪਿਛਲੇ ਤਕਰੀਬਨ ਕਾਫੀ ਸਮੇਂ ਤੋਂ ਇਹ ਗੱਡੀਆਂ ਇਸੇ ਤਰ੍ਹਾਂ ਇੱਥੇ ਖੜੀਆਂ, ਇਹਨਾਂ ਦੇ ਟਾਇਰਾਂ ਦੇ ਵਿੱਚੋਂ ਹਵਾ ਵੀ ਜਿਹੜੀ ਨਿਕਲਦੀ ਜਾ ਰਹੀ ਹੈ ਤੇ ਇਹਨਾਂ ਦੇ ਆਲੇ ਦੁਆਲੇ ਘਾਹ ਫੂਸ ਵੀ ਇੰਨਾ ਜ਼ਿਆਦਾ ਉੱਗ ਚੁੱਕਿਆ ਹੈ ਕਿ ਜਿਹੜਾ ਮਾਹੌਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ ਗੱਡੀਆਂ ਕਬਾੜ ਹੋ ਚੁੱਕੀਆਂ। ਸੋ ਇਹ ਕੀ ਮਸਲਾ ਹੈ? ਇਹ ਮਸਲਾ ਜਿਹੜਾ ਲਿਆਂਦਾ ਗਿਆ ਮੋਗਾ ਦੇ ਸਮਾਜ ਸੇਵੀ ਸੋਨੂੰ ਅਰੋੜਾ ਜੀ ਵੱਲੋਂ GDB News ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤੇ GDB News ਵੱਲੋਂ ਅੱਜ ਇਹਦੀ ਜਿਹੜੀ ਕਵਰੇਜ ਕਰਨ ਵਾਸਤੇ municipal corporation moga ਦੇ ਦਫ਼ਤਰ ਵਿਖੇ ਪਹੁੰਚ ਕੀਤੀ ਗਈ ਹੈ। ਸੋ ਆਪਾਂ ਗੱਲ ਕਰਾਂਗੇ ਸੋਨੂੰ ਅਰੋੜਾ ਜੀ ਦੇ ਨਾਲ ਕਿ ਕੀ ਇਹ ਮਸਲਾ ਹੈਗਾ, ਕਿਉਂ ਨਹੀਂ ਇਹ ਗੱਡੀਆਂ ਚਲਾਈਆਂ ਜਾ ਰਹੀਆਂ ਜਾਂ ਇਹਦੇ ਪਿੱਛੇ ਨਾ ਚੱਲਣ ਪਿੱਛੇ ਕੀ ਕਾਰਨ ਨੇ, ਉਹਦੇ ਬਾਰੇ ਆਪਾਂ municipal corporation ਦੇ ਅਧਿਕਾਰੀਆਂ ਦੇ ਨਾਲ ਵੀ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਸੋਨੂੰ ਅਰੋੜਾ ਜੀ।
ਅ, ਅਰੋੜਾ ਜੀ, ਜਿਹੜਾ ਇਹ ਗੱਡੀਆਂ ਦਾ ਮਸਲਾ ਤੁਸੀਂ ਉਠਾ ਰਹੇ ਹੋ, ਕੀ ਇਹ ਮਸਲਾ ਹੈਗਾ, ਸਾਨੂੰ ਜਾਣਕਾਰੀ ਦਿਓ।
ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਦੀ ਗ੍ਰਾਂਟ ਵੱਲੋਂ ਜਿਹੜੀਆਂ ਗੱਡੀਆਂ ਆਈਆਂ ਹੈਗੀਆਂ, ਪੰਦਰਾਂ, ਇਹ ਦਸ ਪਹਿਲਾਂ ਆਈਆਂ ਸੀ, ਪੰਦਰਾਂ ਆ ਖੜੀਆਂ।
ਕਿੰਨੀਆਂ ਗੱਡੀਆਂ ਨੇ? ਅੱਛਾ ਜੀ, ਠੀਕ ਹੈ ਜੀ।
ਉਹ ਦਸਾਂ ਵਿੱਚੋਂ ਪਤਾ ਨੀ ਕਿੰਨੀਆਂ ਚੱਲਦੀਆਂ, ਮੈਨੂੰ ਤਾਂ ਮੈਨੂੰ ਤਾਂ ਸ਼ਹਿਰ 'ਚ ਮੈਨੂੰ ਤਾਂ ਦੋ ਚਾਰ ਹੀ ਚੱਲਦੀਆਂ, ਉਹ ਵੀ ਪੰਜ ਛੇ ਇੱਥੇ ਖੜੇ ਖੜੀਆਂ ਹੋਣੀਆਂ।
ਹੂੰ ਹੂੰ
ਇਹ ਜਿਹੜਾ ਕੇਂਦਰ ਸਰਕਾਰ ਦੀ ਜਿਹੜੀਆਂ ਗ੍ਰਾਂਟਾਂ, ਜਿਹੜੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਵੱਛ ਅਭਿਆਨ ਦੀ ਜਿਹੜੀ ਜਿਹੜੀ ਮੁਹਿੰਮ ਹੈ, ਉਹਨਾਂ ਵੱਲੋਂ ਭੇਜੀਆਂ ਗਈਆਂ।
ਹੂੰ ਹੂੰ
ਕਿਉਂਕਿ ਦੇਖੋ ਇਹ ਕਿ ਮੋਦੀ ਸਰਕਾਰ ਦਾ ਨਾਅਰਾ ਵੀ ਸਵੱਛ ਅਭਿਆਨ, ਉਹਦੇ ਸਵੱਛ ਅਭਿਆਨ ਦੀ ਨਗਰ ਨਿਗਮ ਜਿਹੜਾ ਪੰਜਾਬ ਸਰਕਾਰ ਜਿਹੜਾ ਮੇਅਰ ਹੈ, ਉਹ ਉਹਨੇ ਧੱਜੀਆਂ ਉਡਾਈ ਜਾਂਦਾ।
ਹੂੰ ਅੱਛਾ।
ਇਹ ਇਹ ਦੇਖੋ ਜਿਹੜੀਆਂ ਚੀਜ਼ਾਂ ਭੇਜੀਆਂ ਉਹਨਾਂ ਨੇ, ਲੱਖਾਂ ਕਰੋੜਾਂ ਰੁਪਏ ਲਾ ਕੇ ਭੇਜੀਆਂ, ਇਹ ਲੋਕਾਂ ਦੇ ਸ਼ਹਿਰ ਦੇ ਸ਼ਹਿਰ ਦੀ ਸਹੂਲਤ ਵਾਸਤੇ ਭੇਜੀਆਂ।
ਹੂੰ ਹੂੰ
ਉਹ ਗਿੱਲਾ ਕੂੜਾ ਜਿਹੜਾ ਇਹਦੇ ਚੁੱਕਿਆ ਜਾਊਗਾ, ਡੰਪ ਜਿਹੜੇ ਸ਼ਹਿਰ 'ਚ ਲੱਗੇ ਉਹਨਾਂ ਦਾ ਇਹਨਾਂ ਨੂੰ ਇਹਨਾਂ ਦੇ ਪੈ ਜਾਊਗਾ ਤੇ ਉਹ ਡੰਪ ਲੱਗਣੇ ਬੰਦ ਹੋ ਜਾਣਗੇ ਸ਼ਹਿਰ 'ਚ।
ਹੂੰ
ਉਹ ਡੰਪ ਸ਼ਹਿਰ ਦੇ ਵਿੱਚ ਲੋਕਾਂ ਦੇ ਜਿਹੜੇ ਬਾਹਰ ਕੂੜਾ ਉਹ ਚੁੱਕਣਾ ਇਹਨਾਂ ਲੈ ਜਾਣਾ ਸੀ ਗੱਡੀਆਂ ਨੇ, ਗਿੱਲਾ ਕੂੜਾ, ਸੁੱਕਾ ਕੂੜਾ, ਇਹ ਸਾਰੀ ਕੂੜੇ ਦੀ ਕਲੈਕਸ਼ਨ ਕਰਨੀ ਇਹਨਾਂ ਨੇ, ਇਹ ਗੱਡੀਆਂ ਨੇ ਇਹ ਕਲੈਕਸ਼ਨ ਕਰਕੇ ਲੈ ਕੇ ਜਾਣਾ ਕੂੜਾ ਇਹਨਾਂ ਨੇ।
ਹੂੰ ਹਾਂ ਬਿਲਕੁਲ। ਹੂੰ ਹੂੰ
ਇਹ ਜਿਹੜਾ ਹੈ ਹੁਣ ਹੁਣ ਖੜੀਆਂ ਨੂੰ ਇਹਨੂੰ ਛੇ ਮਹੀਨੇ ਤੋਂ ਉੱਤੇ ਹੋ ਗਿਆ ਟਾਈਮ, ਕਰੋੜਾਂ ਰੁਪਈਆ ਦੀ ਲਾਗਤ।
ਅੱਛਾ ਜੀ।
ਔਰ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਨਗਰ ਨਿਗਮ, ਸਭ ਤੋਂ ਅਮੀਰ ਨਗਰ ਨਿਗਮ ਹੈ ਮੋਗੇ ਦੀ ਨਗਰ ਨਿਗਮ।
ਹੂੰ
ਗ੍ਰਾਂਟਾਂ ਫਿਰ ਵੀ ਕੇਂਦਰ ਸਰਕਾਰ ਤੋਂ ਆ ਰਹੀਆਂ, ਕੇਂਦਰ ਸਰਕਾਰ ਵਾਲੇ ਆਪਦੇ ਵੱਲੋਂ ਸਾਰਾ ਸਮਾਨ ਭੇਜੀ ਜਾਂਦੇ ਆ।
ਪਰ ਦੁਰਉਪਯੋਗ ਹੋ ਰਿਹਾ ਇਹ ਸਰਕ ਸਰਕ ਕੇਂਦਰ ਸਰਕਾਰ ਦੀ ਗ੍ਰਾਂਟਾਂ ਦਾ ਦੁਰਉਪਯੋਗ ਕਰੀ ਜਾਂਦੇ ਆ। ਆਹ ਚੀਜ਼ਾਂ ਖੜੀਆਂ ਤੁਹਾਡੇ ਸਾਹਮਣੇ, ਛੇ ਮਹੀਨੇ ਹੋ ਗਿਆ ਕਬਾੜ ਬਣਿਆ ਪਿਆ। ਦੇਖ ਤੁਸੀਂ ਦੇਖਿਆ ਉਹ ਘਾਹ ਉੱਗਿਆ ਪਿਆ। ਇੰਨੀਆਂ ਗੱਡੀਆਂ, ਜੇ ਪ੍ਰਮਾਤਮਾ ਵੱਲੋਂ ਜੇ ਕਿਸੇ ਦੇ ਘਰੇ ਇੱਕ ਗੱਡੀ ਆ ਜਾਏ ਨਾ ਵੀ, ਉਹ ਹੀ ਸੰਭਾਲ ਕੇ ਰੱਖਦਾ। ਇਹ ਓਪਨ ਛੱਤ ਤੇ ਕੋਈ ਛੱਤ ਨਹੀਂ ਹੈ, ਕੁਛ ਲੈ ਨਹੀਂ ਤੇ ਮੀਂਹ ਪਈ ਜਾਂਦੇ, ਮੀਂਹ ਬਰਸਾਤਾਂ ਦੇ ਦਿਨ ਰਹੇ ਆ, ਸਾਉਣ ਦਾ ਮਹੀਨਾ ਚੱਲਦਾ ਰਿਹਾ, ਬਰਸਾਤਾਂ ਦਾ ਕੀ ਹਾਲ ਹੋ ਗਿਆ ਉਹ ਗੱਡੀਆਂ ਦਾ।
ਹੂੰ
ਪੂਰੀਆਂ ਨਵੀਆਂ ਗੱਡੀਆਂ ਸੀ, ਛੇ ਮਹੀਨੇ ਦੇ ਉੱਤੇ ਟਾਈਮ ਹੋ ਚੁੱਕਾ। ਆਹ ਗੱਡੀਆਂ ਖੜੀਆਂ, ਤੁਸੀਂ ਇਹਨਾਂ ਇਹ ਦੇਖੋ ਰੰਗ ਫੇਡ ਹੋ ਚੁੱਕਾ ਲੈ, ਰੰਗ ਵੀ ਇਹਨਾਂ ਫੇਡ ਹੋ ਚੁੱਕਾ ਜੇ ਜਿਸ ਹਿਸਾਬ ਨਾਲ ਆਈਆਂ ਸੀ ਜਦੋਂ ਆਈਆਂ ਸੀ।
ਹਾਂਜੀ ਹਾਂਜੀ, ਰੰਗ
ਇਹ ਤਾਂ ਕਿ ਨਗਰ ਨਿਗਮ ਦੇ ਜਿਹੜੇ ਮੇਅਰ ਆ ਉਹਨਾਂ ਨੂੰ ਪਤਾ ਹੀ ਨਹੀਂ ਹੈ
ਹੂੰ ਨਹੀਂ, ਮੈਂ ਇੱਥੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ, ਉਹ ਕਹਿ ਰਹੇ ਆ ਕਿ ਜੀ ਜਿਹੜੀ ਇਹ ਕੇਂਦਰ ਪੰਜਾਬ ਸਰਕਾਰ ਨੇ ਇੱਕ ਪਾਲਿਸੀ ਬਣਾਈ ਹੈਗੀ ਹੈ ਕਿ ਵੀ ਜਿਹੜੀਆਂ ਇਹ ਗੱਡੀਆਂ ਕੰਟਰੈਕਟਰ ਦੇ ਥਰੂ ਚੱਲ।
ਇਹ ਵੀ ਕੰਟਰੈਕਟਰ ਦੇ ਦਿਓ। ਜੇ ਕੰਟਰੈਕਟਰ ਦੇ ਇਹਨਾਂ ਨੂੰ ਦੇਣ ਨੂੰ ਕੀ ਤਰ੍ਹਾਂ ਨੋਟਿਸ ਹੀ ਕੱਢਣਾ ਹੈ, ਪਬਲਿਸ਼ ਪਬਲੀਕੇਸ਼ਨ ਇਸ਼ਤਿਹਾਰ ਹੀ ਦੇਣਾ ਹੈ ਵੀ ਸਾਨੂੰ ਕੰਟਰੈਕਟਰ ਚਾਹੀਦਾ, ਕੰਟਰੈਕਟਰ ਦੇ ਦਿਓ।
ਹੂੰ ਹੂੰ
ਕੰਟਰੈਕਟਰ ਜਿਹੜਾ ਹੈ ਕੀ ਕਹਿ ਰਿਹਾ ਮੈਨੂੰ ਸਮਝ ਨਹੀਂ ਆ ਰਹੀ ਉਹਦੀ।
ਠੇਕੇਦਾਰ।
ਠੇਕੇਦਾਰ ਠੇਕੇਦਾਰ ਦੇ ਦਿਓ। ਠੇਕੇਦਾਰ ਇਹਨਾਂ ਨੂੰ ਕੀ ਮੁਸ਼ਕਲ ਹੈ? ਇੱਕ ਪਬਲਿਸ਼ ਪਬਲੀਕੇਸ਼ਨ ਕਰਨੀ, ਐਡ ਦੇਣੀ ਹੈ, ਸਾਨੂੰ ਠੇਕੇਦਾਰ ਚਾਹੀਦੇ, ਠੇਕੇਦਾਰ ਭਰ ਦੇਣਗੇ ਫਾਰਮ ਆ ਕੇ। ਜਦੋਂ ਆਪਾਂ ਕੱਢਣੀ ਹੀ ਨਹੀਂ, ਕਰਨਾ ਹੀ ਨਹੀਂ, ਤਾਂ ਖੜੀਆਂ ਦੁਰਉਪਯੋਗ ਕਰੀ ਜਾਂਦੇ ਆਪਾਂ, ਸਵੱਛ ਅਭਿਆਨ ਦੀਆਂ ਧੱਜੀਆਂ ਉਡਾਈ ਜਾਂਦੇ ਆ। ਤੁਸੀਂ ਮੈਂ ਤਾਂ ਉਹ ਹੈਰਾਨ, ਸਰਕਾਰ ਇਹਨਾਂ ਦੀ, ਮੇਅਰ ਇਹਨਾਂ ਦਾ, ਐਮਐਲਏ ਇੱਥੇ ਇਹਨਾਂ ਦਾ, ਮੋਗੇ ਦੇ ਜਿਹੜੀ ਪਹਿਲਾ ਮੇਅਰ ਆ ਪੰਜਾਬ ਆਮ ਪਾਰਟੀ ਦਾ ਮੋਗੇ ਦੇ ਵਿੱਚ ਜਿਹੜਾ ਮੇਅਰ ਇੱਥੋਂ ਨਗਰ ਨਿਗਮ ਦਾ, ਔਰ ਤੁਸੀਂ ਸਭ ਤੋਂ ਜ਼ਿਆਦਾ ਰੁਪਈਏ ਇੱਥੇ ਆ, ਪੈਸਾ ਲੱਗਣਾ ਲਾਉਣਾ ਨਹੀਂ, ਪੈਸਾ ਉੱਥੇ ਹੀ ਖੜਾ ਹੈਗਾ। ਇਹ ਲੋਕਾਂ ਦੀ ਮੋਗੇ ਸ਼ਹਿਰ ਦੀ ਸਹੂਲਤ ਵਾਸਤੇ ਗੱਡੀਆਂ ਲਿਆਂਦੀਆਂ ਗਈਆਂ ਇੱਥੇ, ਜਿਹੜੀਆਂ ਕੇਂਦਰ ਸਰਕਾਰ ਨੇ ਭੇਜੀਆਂ, ਉਹ ਜਿਹੜੀ ਆਮ ਜਨਤਾ ਵਾਸਤੇ ਭੇਜਿਆ ਗਿਆ ਵੀ ਚਲੋ ਜਿਹੜਾ ਜਨਤਾ ਪਰੇਸ਼ਾਨ ਨਾ ਹੋਵੇ, ਕੂੜਾ ਇੱਥੋਂ ਘਰੋਂ ਘਰੋਂ ਚੁੱਕ ਕੇ ਚਲੀ ਜਾਣਗੀਆਂ। ਉਹ ਖੜੀਆਂ ਦੇਖ ਲਓ, ਕਬਾੜ ਬਣੀ ਜਾਂਦੀਆਂ, ਇਹਨਾਂ ਨੂੰ ਫਰਕ ਹੀ ਕੋਈ ਨਹੀਂ। ਜੇ ਜੇ ਬੰਦੇ ਜੇਬ 'ਚ ਪੈਸੇ ਲੱਗੇ ਹੋਣ ਤਾਂ ਫਿਰ ਇਹਨੂੰ ਫਰਕ ਪਤਾ ਲੱਗੇ। ਇਹ ਸਰਕਾਰਾਂ ਦੇ ਪੈਸੇ ਆ, ਸਰਕਾਰਾਂ ਦੇ ਪੈਸੇ ਧੱਜੀਆਂ ਉਡਾਈ ਜਾਂਦੇ ਆ।
ਹੂੰ ਹੂੰ ਹੂੰ
ਇਹ ਮੈਂ ਤਾਂ ਬੜਾ ਹੈਰਾਨ ਆ ਮੇਅਰ ਸਾਹਿਬ ਦੇ। ਮੈਂ ਇਹਦਾ ਜਲਦ ਤੋਂ ਜਲਦ ਜਿਹੜੇ ਕਮਿਸ਼ਨਰ ਸਾਹਿਬ ਹੈਗੇ ਆ ਨਗਰ ਨਿਗਮ ਦੇ, ਉਹ ਜੇ ਮੈਂ ਡੀਸੀ ਸਾਹਿਬ ਕੋਲ ਜਾਊਂਗਾ ਵੀ ਇਹਨਾਂ ਨੂੰ ਦੱਸੋ ਚਲਾਓ ਜੀ, ਕਿਉਂ ਇਹਨੂੰ ਲੜਾਈ ਜਾਂਦੇ ਤੁਸੀਂ।
ਤੁਸੀਂ ਕੋਈ ਇਹਦੀ ਕੰਪਲੇਂਟ ਵਗੈਰਾ ਪਾਈ ਹੈ ਕਿ?
ਮੈਂ ਮੈਂ ਦੇਖੋ ਜੀ, ਮੈਨੂੰ ਜਦੋਂ ਪਤਾ ਲੱਗਿਆ, ਮੈਨੂੰ ਜੋ ਪਹਿਲਾਂ ਤਾਂ ਮੈਂ ਸਾਰਾ ਇੱਥੇ ਦੇਖ ਕੇ ਗਿਆ, ਮੈਂ ਵੇਖ ਕੇ ਗਿਆ ਖੜੀਆਂ ਦਾ, ਫਿਰ ਇਹਦੀ ਮੈਂ ਜਾਣਕਾਰੀ ਲਿੱਤੀ। ਹੁਣ ਜਲਦ ਤੋਂ ਜਲਦ ਮੈਂ ਤੁਹਾਨੂੰ ਸੱਦਿਆ, ਮੈਂ ਇਹਦੀ ਜਿਹੜੀ ਤੁਹਾਨੂੰ ਦੱਸਿਆ, ਤੁਹਾਨੂੰ ਜਿਹੜੀ ਆ ਚੀਜ਼ ਜਿਹੜੀ ਖੜੀ ਤੁਹਾਨੂੰ ਦਿਖਾਤੀ ਹੈ। ਜਲਦ ਤੋਂ ਜਲਦ ਇਹਦਾ ਮੰਗ ਪੱਤਰ ਔਰ ਇਹਦੀ ਜਿਹੜੀ ਜਿਹੜੀ ਇਹਦੀ ਦੁਰਉਪਯੋਗੀ ਕੀਤੀ ਜਾਂਦੀ ਹੈ ਉਹਦੀ ਕਾਰਵਾਈ ਦੀ ਮੈਂ ਇਹਦੀ ਮੰਗ ਕਰੂੰਗਾ, ਕਿਉਂਕਿ ਇਹ ਕੇਂਦਰ ਸਰਕਾਰ ਦੇ ਰੁਪਈਏ ਜਿਹੜੇ ਜਿਹੜੇ ਉਹ ਹੀ ਆਏ ਹੋਏ ਆ, ਉਹ ਵੀ ਲੋਕਾਂ ਨੇ ਟੈਕਸ ਦਿੱਤੇ ਹੋਏ ਆ।
ਹੂੰ ਹੂੰ
ਮੋਗੇ ਵੀ ਲੋਕਾਂ ਲੋਕੀ ਜਿਹੜੇ ਮੋਗੇ ਟੈਕਸ ਭਰਦੇ ਆ, ਨਗਰ ਨਿਗਮ ਟੈਕਸ ਭਰਦੇ ਆ, ਹਾਊਸ ਟੈਕਸ ਆ, ਪ੍ਰੋਪਰਟੀ ਟੈਕਸ ਆ, ਕਿੰਨੇ ਟੈਕਸ ਆ, ਨਕਸ਼ਾ ਪਾਸ ਕਰਾਉਣਾ ਹੋਵੇ ਇਹ ਤੇ ਤੇ ਕੀ ਕਹਿੰਦੇ ਚੀਕਾਂ ਕਢਾ ਦਿੰਦੇ ਆ, ਇਹਦਾ ਨਕਸ਼ਾ ਨਹੀਂ ਪਾਸ ਕਰਦੇ ਕਿਸੇ ਦਾ, ਮਾਰ ਮਾਰ ਗੇੜੇ ਉਹਦੇ ਧੂੰ ਕੱਢ ਦਿੰਦੇ।
ਹੂੰ
ਇਹ ਤਾਂ ਇਹ ਮੈਂ ਮੈਨੂੰ ਤਾਂ ਪਤਾ, ਚਲੋ ਮੈਂ ਕੀ ਕਹਾਂ, ਇਹਨਾਂ ਦਾ ਤਾਂ ਆਹ ਹਾਲ ਹੈ। ਤੇ ਆਹ ਤੁਸੀਂ ਦੇਖੋ ਗੱਡੀਆਂ ਦਾ ਇਹਨਾਂ ਨੇ ਆਹ ਹਾਲ ਕੀਤਾ ਪਿਆ। ਮੈਨੂੰ ਲੱਗਦਾ ਪੰਦਰਾਂ ਗੱਡੀਆਂ ਨਵੀਆਂ ਹੈਗੀਆਂ, ਦਸ ਪਹਿਲਾਂ ਆਈਆਂ ਸੀ, ਉਹਨਾਂ 'ਚ ਪੰਜ ਚੱਲੀਆਂ, ਪਤਾ ਨਹੀਂ ਕਿੰਨੀਆਂ ਚੱਲੀਆਂ। ਇਹ ਸਾਰਾ ਸਿਸਟਮ ਜਿਹੜਾ ਨਗਰ ਨਿਗਮ ਦਾ ਜਿਹੜਾ ਮੇਅਰ ਹੈ ਉਹ ਫੇਲ ਹੋ ਚੁੱਕਾ, ਆਪਦੀ ਕਾਰਿਆ ਕਰਨੀ ਵਿੱਚ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹਾਲਾਤ ਜਿਹੜੇ ਆ ਬੜੇ ਮਾੜੇ ਬਣੇ ਹੋਏ ਆ। ਐਦੂ ਵੱਧ ਐਦੂ ਮਾੜਾ ਮੇਅਰ ਮੋਗੇ 'ਚ ਕਿਸੇ ਨੂੰ ਮਿਲਣਾ, ਅੱਛਾ ਪੰਜਾਬ ਦੇ ਵਿੱਚ ਕਿਸੇ ਨੂੰ ਮੇਅਰ ਨਹੀਂ ਮਿਲਣਾ। ਇਹ ਸਰਕਾਰ ਔਰ ਮੇਅਰ ਇਹਨਾਂ ਦਾ, ਐਮਐਲਏ ਇਹਨਾਂ ਦਾ, ਸਾਰਾ ਕੁਝ ਇਹਨਾਂ ਦਾ। ਉਹ ਨਗਰ ਨਿਗਮ ਨੇ ਮੋਗੇ ਦਾ ਬੁਰਾ ਹਾਲ ਕੀਤਾ ਹੋਇਆ ਸ਼ਹਿਰ ਦਾ, ਸ਼ਹਿਰ ਦਾ ਸਾਰੀ ਸਫਾਈ ਸੀਵਰੇਜ ਬੰਦ ਹੈ।
ਸੋਨੂੰ ਜੀ, ਇਹਦੇ ਨਾਲ ਹੀ ਜੁੜਿਆ ਸਵਾਲ ਹੈਗਾ, ਪਿੱਛੇ ਜੇ ਬਾਰਿਸ਼ਾਂ ਦੇ ਵਿੱਚ ਵੀ ਮੋਗਾ ਕਾਫੀ ਹਾਈਲਾਈਟ ਰਿਹਾ ਕਿ ਵੀ ਮੋਗੇ ਦੀਆਂ ਸੜਕਾਂ ਜਿਹੜੀਆਂ ਉਹ ਸਮੁੰਦਰ ਦਾ ਰੂਪ ਧਾਰਨ ਕਰ ਗਈਆਂ।
ਸਮੁੰਦਰ ਜਦੋਂ ਜਦੋਂ ਕੀ ਹੈ, ਜਦੋਂ ਮਾਨਸੂਨ ਹੁੰਦਾ, ਮਾਨਸੂਨ ਤੋਂ ਪਹਿਲਾਂ ਇਹਨਾਂ ਨੇ ਸੀਵਰੇਜ ਸਾਫ਼ ਕਰਨੇ ਹੁੰਦੇ ਆ।
ਹੂੰ
ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਸ਼ਹਿਰ ਦੇ ਪੈਸੇ ਆ, ਸ਼ਹਿਰ ਦੇ ਪੈਸੇ ਲਾਉਣ।
ਹੂੰ
ਜੇ ਸੀਵਰੇਜ ਸਫਾਈ ਕੀਤੀ ਹੁੰਦੀ ਇਹਨਾਂ ਨੇ ਪਹਿਲਾਂ, ਉਹ ਪਾਣੀ ਨਾ ਖੜਦਾ।
ਹੂੰ
ਇਹਨਾਂ ਨੂੰ ਪਤਾ ਮਾਨਸੂਨ ਆਉਂਦਾ, ਪਹਿਲਾਂ ਸਫਾਈ ਕਰਨੀ ਚਾਹੀਦੀ। ਸ਼ਹਿਰ ਦੀਆਂ ਸੜਕਾਂ ਛੱਡ ਕੇ ਮੈਂ ਕਿਹਾ ਲੋਕੀ ਜਵਾਕ ਵਿੱਚ ਰੁੜ ਗਏ।
ਹੂੰ
ਤੁਸੀਂ ਉਹ ਜਿਹੜਾ ਜਿਹੜਾ ਏਰੀਆ ਹੈਗਾ ਮੋਨੇ ਚੌਂਕ ਵਾਲਾ, ਉਹ ਘਰ ਦੇ ਘਰ ਵਿੱਚ ਵੜ ਕੇ ਪਾਣੀ, ਇਹਨਾਂ ਨੂੰ ਕੀ ਫਰਕ ਹੈ?
ਬੋਨਾ ਚੌਂਕ ਵਾਲਾ ਨਾ ਘਰ ਬਹੁਤ ਘਰ ਤਬਾਹ ਹੋ ਗਏ ਉੱਥੇ।
ਉਹ ਕਿਸੇ ਘਰ ਤਬਾਹ ਹੋ ਗਏ, ਤੁਸੀਂ ਪੁਲ ਦੇ ਵਿੱਚ ਗੱਡੀਆਂ ਰੋ ਵੜ ਗਈਆਂ ਵਿੱਚ, ਅਸੀਂ ਆਪ ਜਾ ਕੇ ਕੱਢੀਆਂ।
ਹੂੰ
ਇਹਨਾਂ ਨੂੰ ਕੀ ਫਰਕ ਹੈ? ਇਹਨਾਂ ਇਹ ਤੁਸੀਂ ਮਿਹਰ ਮਿਹਰਬਾਨੀ ਦੇ ਵਿੱਚ ਵੜਿਆ ਫਿਰੇ ਆਪ ਗੱਡੀ ਵੀ। ਇਹਨਾਂ ਕੋਲ ਬੰਦੇ ਆ, ਇਹਨਾਂ ਕੋਲ ਸਰਕਾਰੀ ਤੇ ਮੁਲਾਜ਼ਮ ਹੈ।
ਆ ਨਹੀਂ, ਮੇਅਰ ਸਾਹਿਬ ਤਾਂ ਕਹਿੰਦੇ ਮੈਂ ਤਾਂ ਸੇਵਾ ਕਰ ਰਿਹਾ ਤੇ ਵੀ ਮੇਰੀ ਸੇਵਾ ਦੇ ਵਿੱਚ ਘਾਟ ਦੱਸੋ ਕੋਈ ਵੀ ਕੀ ਕਰ।
ਤੁਸੀਂ ਸੇਵਾ ਕਰੀ ਚੱਲੋ, ਪਰ ਤੁਹਾਡੇ ਆਖੇ ਕਿਹੜਾ ਲੱਗਦਾ ਪਿਆ?
ਹੂੰ
ਮੈਨੂੰ ਤਾਂ ਇਹ ਦੱਸੋ, ਆ ਗੱਡੀਆਂ ਕਿਉਂ ਨਹੀਂ ਚਲਾਉਂਦੇ ਫਿਰ ਤੁਸੀਂ? ਜੇ ਤੂੰ ਸੇਵਾ ਕਰਦਾ ਤੇ ਆਹ ਸੇਵਾ ਕਰਾ ਦੇ, ਇਹ ਵੀ ਇਹ ਸੇਵਾ ਹੀ ਹੈ। ਇਹ ਕੀ ਇਹ ਉਹਨੂੰ ਕਹ ਤੂੰ ਤੁਸੀਂ ਆਪਦੀ ਹੱਥੀਂ ਗੱਡੀ ਚਲਾ ਲਓ।
ਨਹੀਂ, ਉਹ ਕਹਿੰਦੇ ਵੀ ਮੈਂ ਹੱਥੀਂ ਸੇਵਾ ਕਰ ਰਿਹਾ। ਹੂੰ
ਜੇ ਇਹਨੂੰ ਇਹਨੂੰ ਇੰਨਾ ਹੀ ਹੈ, ਮੇਰੇ ਸਾਨੂੰ ਕਹ ਆਪਦੀ ਹੱਥੀਂ ਗੱਡੀ ਚਲਾ ਕੇ ਚਲਾ, ਮੈਨੂੰ ਦੇ ਦੇ ਠੇਕਾ, ਲੈ ਮੈਂ ਕਰ ਦਿੰਦਾ। ਦੱਸੋ, ਜੇ ਆਪਾਂ ਕਰਨਾ ਹੀ ਨਹੀਂ, ਆਪਾਂ ਆਪਾਂ ਸੋਚਿਆ ਹੀ ਹੋਇਆ ਕੁਛ ਨਹੀਂ ਕਰਨਾ, ਅੱਖਾਂ ਮੋੜਨਾ ਹੀ, ਡੱਕਾ ਤੋੜਨਾ ਹੀ, ਬੱਲੇ ਬੱਲੇ ਹੋਈ ਜਾਵੇ ਉਹੀ ਐ, ਬੱਲੇ ਬੱਲੇ ਨਹੀਂ ਹੋਣੀ।
ਹੂੰ
ਮੇਅਰ ਸਾਹਿਬ, ਇਹ ਜਿਹੜੇ ਹਾਲਾਤ ਤੁਸੀਂ ਮੋਗੇ ਸ਼ਹਿਰ ਦੇ ਬਣਾਏ ਹੋਏ ਆ, ਬੜੇ ਮਾੜੇ ਹਾਲਾਤ ਬਣਾਏ ਹੋਏ ਆ। ਮੈਂ ਮਾਨਯੋਗ ਜਿਹੜੇ ਡੀਸੀ ਸਾਹਿਬ ਕੋਲ ਜਾਊਂਗਾ, ਇਹਦਾ ਤੁਹਾਨੂੰ ਨਾਲ ਲੈ ਕੇ ਚੱਲੂੰਗਾ, ਇਹਦਾ ਮੰਗ ਪੱਤਰ ਦਊਂਗਾ। ਉਹ ਜਿਨ੍ਹਾਂ ਨੇ ਇਹਦੀ ਦੁਰਉਪਯੋਗੀ ਕੀਤੀ ਹੈ, ਗੱਡੀਆਂ ਜਿਹੜੇ ਨਹੀਂ ਚਲਾਈਆਂ, ਉਹਨਾਂ ਦੇ ਲੀਗਲ ਐਕਸ਼ਨ ਲਊਂਗਾ ਨਾਲ ਦੀ ਨਾਲ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਇਹ।
ਹੈਲੋ।
ਕਟਾਰੀਆ ਜੀ ਨਮਸਕਾਰ ਜੀ।
ਨਮਸਕਾਰ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ। ਇੱਕ ਬਾਈਟ ਰਿਕਾਰਡ ਕਰਨੀ ਸੀ ਜੀ ਤੁਹਾਡੀ।
ਬਾਈਟ ਮੈਂ ਥੋੜ੍ਹਾ ਜਿਹਾ ਬਾਹਰ ਆਇਆ ਹੋਇਆ ਸੀ ਇੱਧਰ ਕੰਮ।
ਹੂੰ
ਦੱਸੋ ਕਿਸ ਰਿਗਾਰਡਿੰਗ, ਮੈਂ ਦੱਸ ਦਿੰਦਾ ਤੁਹਾਨੂੰ।
ਐਕਚੁਅਲ ਜਿਹੜੀਆਂ ਉਹ ਸਵੱਛ ਭਾਰਤ ਦੇ ਅਧੀਨ ਆਈਆਂ ਗੱਡੀਆਂ ਆਪਣੀਆਂ, ਉਹਦੇ ਰਿਗਾਰਡਿੰਗ ਪੁੱਛਣਾ ਸੀਗਾ ਵੀ ਉਹ ਕਦੋਂ ਦੀਆਂ ਆਈਆਂ ਹੋਈਆਂ
ਹੂੰ ਹਾਂ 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 ਦੱਸੋ। ਮੈਨੂੰ ਕਾਫੀ ਟਾਈਮ ਹੋ ਗਿਆ ਜੀ ਆਇਆਂ ਨੂੰ।
ਤੇ ਉਹ ਆਪਰੇਸ਼ਨ 'ਚ ਕਿਉਂ ਨਹੀਂ ਆਈਆਂ ਹੁਣ ਤੱਕ ਜੀ?
ਉਹ ਐਕਚੁਅਲੀ ਪਹਿਲੇ ਇਹਨਾਂ ਨੇ ਪਰਚੇਜ਼ ਪਾ ਦਿੱਤੀ ਸੀ, ਉਸ ਤੋਂ ਬਾਅਦ ਇੱਕ ਰੈਜ਼ੋਲਿਊਸ਼ਨ ਪਾਇਆ ਡਰਾਈਵਰਸ ਦਾ,
ਅੱਛਾ, ਠੀਕ ਹੈ ਜੀ।
ਜੋ ਲੇਬਰ ਵੀ ਤਾਂ ਚਾਹੀਦੀ ਸੀ ਨਾ ਜੀ ਚਲਾਉਣ ਵਾਸਤੇ, ਡਰਾਈਵਰ ਅਤੇ ਲੇਬਰ ਦਾ ਪਾਇਆ ਸੀ।
ਹਾਂਜੀ,
ਉਹ ਥੋੜ੍ਹੀ ਦੇਰ ਪਹਿਲੇ ਹੀ ਉਹ ਹੋ ਗਿਆ ਸੀ ਰੈਜ਼ੋਲਿਊਸ਼ਨ ਪਾਸ ਉਹ ਵਾਲਾ। ਇਨ ਬਿਟਵੀਨ ਹੀ ਜਦੋਂ ਰੈਜ਼ੋਲਿਊਸ਼ਨ ਪਾਸ ਹੋਇਆ ਉਹ ਵਾਲਾ, ਤਾਂ ਇਨ ਬਿਟਵੀਨ ਹੀ ਸਰਕਾਰ ਵੱਲੋਂ ਆ ਗਿਆ ਵੀ ਤੁਸੀਂ ਸਾਰੇ ਪੰਜਾਬ ਵਿੱਚ ਨਾ ਜਿਹੜੇ ਜਿਨ੍ਹਾਂ ਕੋਲ ਵੀ ਵਹੀਕਲ ਹੈਗੇ ਆ, ਕਾਰਪੋਰੇਸ਼ਨਾਂ ਕੋਲ, ਕਮੇਟੀਆਂ ਕੋਲ, ਇਹਦਾ ਮਤਲਬ ਜਿੱਥੇ ਵੀ ਚੱਲ ਰਿਹਾ ਕੰਮ ਸਹੀ ਜਾਂ ਨਹੀਂ, ਮਤਲਬ ਸੈਟਿਸਫੈਕਟਰੀ ਜਾਂ ਨਹੀਂ ਹੈਗਾ, ਅਤੇ ਤੁਸੀਂ ਇਹਦਾ ਟੈਂਡਰ ਲਗਾਉਣਾ ਹੈ ਸਾਰਿਆਂ ਦਾ।
ਅੱਛਾ ਜੀ। ਹੂੰ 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 ਅੱਛਾ ਜੀ। ਵੀ ਠੇਕੇਦਾਰ ਨੂੰ ਦੇਣਾ ਹੈਗਾ ਇਹ?
ਅਤੇ ਹਾਂ, ਠੇਕੇ 'ਤੇ ਦੇਣ ਵਾਸਤੇ ਸਾਰਿਆਂ ਨੇ ਆਪਦੇ ਆਪਦੇ ਹਿਸਾਬ ਨਾਲ ਟੈਂਡਰ ਲਗਾਉਣਾ, ਕਿਉਂਕਿ ਮੋਗਾ ਕੋਲ ਅਲੱਗ ਵਹੀਕਲ ਹੈਗੇ ਆ ਸਾਰੇ, ਜਿਵੇਂ ਪੱਚੀ ਏ ਹੈਗੇ ਆ, ਦਸ ਕੁ ਟਰਾਲੀਆਂ ਹੈਗੀਆਂ।
ਹਾਂਜੀ। ਹਾਂਜੀ।
ਅਤੇ ਉਵੇਂ ਅਲੱਗ ਅਲੱਗ ਸ਼ਹਿਰਾਂ ਕੋਲ ਮਤਲਬ ਗਿਣਤੀ ਇਹਦੀ ਅਲੱਗ ਅਲੱਗ ਹੈ। ਉਹ ਕਹਿੰਦੇ ਸੀ ਵੀ ਆਪਦੇ ਹਿਸਾਬ ਨਾਲ ਉਹਨਾਂ ਨੇ ਇੱਕ ਡਰਾਫਟ ਭੇਜਤਾ ਸੀ ਆਰ ਐਫ ਪੀ ਦਾ।
ਓਕੇ ਓਕੇ ਠੀਕ ਹੈ ਜੀ।
ਉਹ ਅਸੀਂ ਫਾਈਨਲ ਕਰਕੇ ਸਰਕਾਰ ਕੋਲ ਭੇਜ ਕੇ ਵੈਟ ਹੋ ਗਿਆ ਉਹ। ਉਸ ਤੋਂ ਬਾਅਦ ਉਹਦਾ ਮਤਾ ਵੀ ਪੈ ਗਿਆ ਆ, ਹਾਊਸ ਦੀ ਮੀਟਿੰਗ ਵਿੱਚ ਪਾਸ ਵੀ ਹੋ ਗਿਆ।
ਹੂੰ ਹੂੰ
ਉਹਦਾ ਹੁਣ ਟੈਂਡਰ ਦੀ ਪ੍ਰੋਸੈਸ ਚੱਲ ਰਹੀ ਹੈ, ਉਹਨੂੰ ਫਾਈਨਲ ਉਹ ਪੜ੍ਹਦੇ ਪਏ ਸੀ।
ਪਾਸ ਹੋਏ ਨੂੰ ਕਿੰਨੀ ਦੇਰ ਹੋ ਪਾਸ ਹੋਏ ਨੂੰ ਕਿੰਨੀ ਦੇਰ ਹੋ ਗਈ ਜੀ?
ਮਤਾ ਪਾਸ ਹੋਏ ਨੂੰ ਆਹ ਜਿਹੜੀ ਪਿਛਲੇ ਹਫ਼ਤੇ ਮੀਟਿੰਗ ਨਹੀਂ ਹੋਈ ਜੀ ਹਾਊਸ ਦੀ, ਉਹਦੇ 'ਚ ਪਾਸ ਹੋਇਆ।
ਹੂੰ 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 ਅੱਛਾ ਜੀ।
ਹਾਂ।
ਹੁਣ ਜਾਣੀ ਦੀ ਟੈਂਡਰ ਪਾਉਂਗੇ ਤੁਸੀਂ ਇਹਦਾ?
ਉਹਦੀ ਟੈਂਡਰ ਉਹਦੀ ਟੈਂਡਰ ਉਹਦਾ ਲੱਗਣਾ ਜੀ ਉਹ ਮਤਲਬ ਉਹ ਉਹ ਸਿਰਫ ਇੰਜੀਨੀਅਰਿੰਗ ਬ੍ਰਾਂਚ ਨੇ ਇੱਕ ਫਾਈਨਲ ਉਹਨੂੰ ਰੀਡਿੰਗ 'ਤੇ ਹੈਗਾ ਉਹ, ਵੀ ਕੋਈ ਗਲਤ ਕਮੀ ਨਾ ਰਹਿ ਜੇ ਉਹਦੇ 'ਚ।
ਅੱਛਾ ਜੀ। ਹੂੰ ਹੂੰ
ਅਤੇ ਫਾਈਨਲ ਉਹ ਕਰਦੇ ਪਏ ਆ ਇੰਜੀਨੀਅਰਿੰਗ ਬ੍ਰਾਂਚ ਵਾਲੇ, ਨਾਲ ਦੀ ਨਾਲ ਲਗਾ ਦੇਣਗੇ ਟੈਂਡਰ ਉਹ।
ਕਿੰਨੀ ਕੁ ਦੇਰ ਦੇ ਵਿੱਚ ਇਹ ਟੈਂਡਰ ਹੋ ਜਾਏਗਾ ਸਰ?
ਟੈਂਡਰ ਉਹ ਤਾਂ ਕਹਿ ਰਹੇ ਨੇ ਵੀ ਆਲੇ ਹਫ਼ਤੇ ਦੇ ਵਿੱਚ ਵਿੱਚ ਹੀ ਲਗਾ ਦੇਣਾ।
ਹੂੰ ਹੂੰ ਤੇ ਇੱਕ ਇਹ ਦੱਸਿਓ, ਜਿਹੜਾ ਗੱਡੀਆਂ ਲਈਆਂ ਗਈਆਂ, ਕੇਂਦਰ ਸਰਕਾਰ ਦੇ ਵੱਲੋਂ ਕੋਈ ਫੰਡ ਆਇਆ ਸੀ ਆਪਾਂ ਨੂੰ?
ਹਾਂਜੀ। ਇਹ ਹਾਂਜੀ, ਇਹ SwachhBharat ਵਿੱਚ ਹੀ ਆਇਆ ਹੋਇਆ ਫੰਡ ਜੀ, ਉਹਦੇ ਵਿੱਚ ਹੀ ਆਈਆਂ ਹੋਈਆਂ ਗੱਡੀਆਂ ਜੀ।
ਤੇ ਪਰਚੇਜ਼ ਆਪਾਂ ਆਪ ਲੋਕਲ ਪੱਧਰ ਤੇ ਕੀਤੀਆਂ ਹੈ ਨਾ?
ਪਰਚੇਜ਼ ਨਹੀਂ, ਇਹ ਟੈਂਡਰ ਪ੍ਰੋਸੈਸ ਨਾਲ ਹੀ ਹੋਈ ਹੋਈ ਹੈ ਪਰਚੇਜ਼। ਹਾਂ, ਲੋਕਲ ਉਹਨਾਂ ਨੇ ਕਾਰਪੋਰੇਸ਼ਨ ਨੇ ਕਿਹਾ ਸੀ।
ਕਿੰਨਾ ਬਜਟ ਸੀਗਾ ਸਰ ਇਹਨਾਂ ਗੱਡੀਆਂ ਦਾ?
ਗੱਡੀਆਂ ਦਾ ਬਜਟ ਤਾਂ ਸਰ ਮੈਨੂੰ ਨਹੀਂ ਪਤਾ, ਗੁਰਪ੍ਰੀਤ ਸਰ ਹੁੰਦੇ ਸੀ ਜੀ ਉਦੋਂ ਜਦੋਂ ਉਹਨਾਂ ਨੇ ਪਰਚੇਜ਼ ਕੀਤੀ ਹੈ।
ਠੀਕ ਹੈ।
ਉਹਨਾਂ ਦੇ ਟਾਈਮ ਦੀ ਪਰਚੇਜ਼ ਪਾਈ ਹੋਈ ਸੀ, ਡਿਲੀਵਰੀ ਬਾਅਦ ਵਿੱਚ ਹੋਈ ਹੈ।
ਓਕੇ।
ਉਹ ਜਿਹੜਾ ਜਿਹੜਾ ਕੰਮ ਟੈਂਡਰ ਪ੍ਰੋਸੈਸ ਦਾ ਹੁੰਦਾ ਜੀ ਜਾਂ ਖਰੀਦ ਦੀ ਹੁੰਦੀ ਹੈ, ਕੋਈ ਵੀ ਕੁਛ ਵੀ ਹੁੰਦਾ ਇਸ ਤਰ੍ਹਾਂ ਦਾ, ਉਹ ਇੰਜੀਨੀਅਰਿੰਗ ਬ੍ਰਾਂਚ ਦੇਖਦੀ ਹੈ।
ਹੂੰ ਹੂੰ ਹੂੰ
ਅਸੀਂ ਤਾਂ ਸਿਰਫ, ਸਾਨੂੰ ਤਾਂ ਚੀਜ਼ ਮਿਲ ਜਾਂਦੀ, ਅਸੀਂ ਉਹਨੂੰ ਆਪਰੇਸ਼ਨ ਵਿੱਚ ਲਿਆਉਂਦੇ ਹਾਂ ਬਸ।
ਠੀਕ ਹੈ। ਕਟਾਰੀਆ ਜੀ, ਕਾਫੀ ਸਮਾਂ ਹੋ ਗਿਆ ਇਹਨਾਂ ਨੂੰ ਖੜ੍ਹੀਆਂ ਨੂੰ ਹੈ ਨਾ, ਅਤੇ ਸ਼ਹਿਰ ਦਾ ਜਾਣੀ ਦੀ ਕੂੜੇ ਦੀ ਜਿਹੜੀ ਆਪਣੀ ਸੈਪਰੇਸ਼ਨ ਸੀਗੀ, ਜਿਵੇਂ ਸਿੱਕਾ ਸੁੱਕਾ ਗਿੱਲਾ ਕੂੜਾ ਦਾ ਹੈ ਨਾ, ਉਹ ਵੀ ਹਾਲੇ ਤੱਕ ਪ੍ਰੋਪਰ ਨਹੀਂ ਹੋ ਰਹੀ।
ਜੀ ਜੀ ਹਾਂਜੀ। ਜੀ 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 ਜੀ।
ਤੁਹਾਨੂੰ ਨਹੀਂ ਲੱਗਦਾ ਵੀ ਇਹਦੇ 'ਚ ਆਪਾਂ ਡਿਲੇ ਹੋ ਰਹੇ ਹਾਂ ਜਾਂ ਕਿਵੇਂ ਲੇਟ ਹੋ ਰਹੇ ਹਾਂ, ਜਿਵੇਂ ਕਾਫੀ ਸਮਾਂ ਹੋ ਗਿਆ?
ਨਹੀਂ ਸਰ, ਟਾਈਮ ਟਾਈਮ ਤਾਂ ਡਿਲੇ ਹੈਗਾ ਹੀ ਹੈ, ਪਰ ਸਾਡੇ ਲੈਵਲ 'ਤੇ ਸਰ ਕੋਈ ਵੀ ਡਿਲੇ ਨਹੀਂ ਕੀਤਾ ਗਿਆ ਇੱਕ ਦਿਨ ਦਾ ਵੀ। ਮਤਲਬ ਜੋ ਮੇਰੀ ਬ੍ਰਾਂਚ ਹੈ ਜਾਂ ਜੋ ਵੀ ਹੈ, ਉਹਦੇ ਵੱਲੋਂ ਸਾਡੇ ਲੈਵਲ 'ਤੇ ਇੱਕ ਇੱਕ ਦਿਨ ਦਾ ਵੀ ਡਿਲੇ ਨਹੀਂ ਹੈਗਾ ਜੀ।
ਅੱਛਾ। ਹੂੰ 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 ਹੂੰ
ਤੁਸੀਂ ਕਦੇ ਡਾਕੂਮੈਂਟੇਸ਼ਨ ਦੇਖੋਗੇ ਨਾ ਜੀ, ਅਤੇ ਉਹਦੇ ਵਿੱਚ ਇੱਕ ਦਿਨ ਦਾ ਵੀ ਡਿਲੇ ਨਹੀਂ ਹੈ।
ਓਕੇ। ਹੂੰ ਹੂੰ ਹੂੰ
ਬਾਕੀ ਅਸੀਂ ਲੱਗੇ ਹੋਏ ਹਾਂ, ਹੋਪਫੁਲੀ ਕਿ ਜਲਦੀ ਹੀ ਅਸੀਂ ਇਹਨੂੰ ਕਰਾਂਗੇ ਵੇਸਟ ਮੈਨੇਜਮੈਂਟ ਨੂੰ ਸਹੀ।
ਠੀਕ ਹੈ ਜੀ, ਠੀਕ ਹੈ ਜੀ।
ਜੀ ਜੀ।
Thank you sir, thank you.
ਜੀ ਸਰ, ਓਕੇ ਜੀ, ਓਕੇ।
ਓਕੇ.